ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Navneet kaur Rai vlog channel ਤੇ। ਜੇਕਰ ਚੈਨਲ ਤੇ ਨਵੇਂ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਤੇ ਜੀ ਆ ਆਪਣੀ ਅੱਜ ਦੀ ਵੀਡੀਓ ਆ ਵਿਆਹ ਵਾਲੀ।
ਬਸ ਉਹ ਹੱਥ ਨਾਲ ਥੋੜਾ ਜਿਹਾ
ਇੱਥੇ ਜੀ ਆਪਣੇ ਚੂੜਾ ਚੜਾਉਣ ਲੱਗੇ, ਦੇਖੋ ਜੀ ਅੱਗੇ ਵੀਡੀਓ ਇੰਜੋਏ ਕਰੋ।
ਦੱਸ ਦੇ ਕਿੱਧਰੋਂ ਪਾਉਣਾ ਇਹਨਾਂ
ਪਰਲੇ ਪਾਸੇ
ਬਸ
ਨੇ ਪਹਿਲਾਂ।
ਹੋ।
ਆਹੀ ਪਾਉਣਾ, ਆਹੀ ਪਾਉਣਾ ਬਸ, ਹੋਰ ਕਿਤੇ ਕੁਝ ਨਹੀਂ ਕਰਨਾ, ਆਹੀ ਆਹੀ ਏਦਾਂ ਦਾ ਹੀ ਪਾਉਣਾ ਬਸ।
ਹਾਂ ਬਸ ਮੂੰਹ ਮਿੱਠਾ ਕਰਾ ਦਿਓ ਪਹਿਲਾਂ ਮਾੜਾ ਜਿਹਾ। ਪਹਿਲਾਂ ਆ ਪਾ ਲੈਂਦੇ, ਪਹਿਲਾਂ ਉਹ ਪਾ ਲੈਂਦੇ, ਫੇਰ ਖੋਲੀ ਦੂਜਾ ਹੱਥ।
ਮਾਰ ਕੇ ਗਿੱਲਾ ਜਿਹਾ ਕਰ ਦੇ ਭਾਬੀ ਉਹ।
ਕੋਈ ਨਾ।
ਦੋ ਲੱਡੂ ਦੀ ਚੁੰਨੀ ਚ ਪਾ ਦੀ ਸੋਨੀ।
ਚੱਲ।
ਆ ਪਵਾ ਲੈ ਇੱਕ ਹੱਥ 'ਚ, ਜਿੱਧਰ ਮਰਜ਼ੀ ਪਵਾ ਲਾ।
ਦੇਖ ਲਈ, ਲੋਸ਼ਨ ਤਾਂ ਨਹੀਂ ਲੱਗੂਗਾ ਪਹਿਲਾਂ ਹੱਥ ਤੇ, ਇਹ ਵੀ ਦੇਖ ਲਈ।
ਨਾ।
ਵੱਢਿਆ ਹੋਇਆ ਨਹੀਂ ਜ਼ਿਆਦਾ ਤਾਂ ਨਹੀਂ ਵੱਢਿਆ ਹੈਗਾ, ਮੈਂ ਕਿਹਾ ਉਹ ਕਰਨਾ ਪੈਣਾ।
ਨਹੀਂ ਵੱਢਿਆ ਹੋਇਆ ਯਾਰ।
ਮੈਂ ਕਿਹਾ ਖੇੜੇ ਜਿਹੇ ਹੋ ਜਾਂਦੇ ਆ।
ਅਲਝਾਨਾ ਦੀ।
ਨਾ ਹੱਥ ਜੇ ਚ ਕਰ ਲੂਗੀ, ਹੁਣ ਤਾਂ ਧੋਤਾ ਗਿਆ ਕੱਚੀ ਲੱਸੀ ਚ।
ਸਾਈਡ ਤੇ ਨੂੰ ਹੋ ਜਾ ਤੂੰ ਮਾੜਾ ਜਿਹਾ। ਥੋੜ੍ਹੀ ਥੋੜ੍ਹੀ ਕਰਕੇ ਪਾ ਦੇ।
ਲੱਗਦੀਆਂ ਚੀਜ਼ ਤਾਂ ਨਹੀਂ। ਨਹੀਂ ਹਾਂ, ਉਹ ਤਾਂ ਪਰ ਖੁੱਲਾ ਹੀ ਲਿਆ ਵਾ ਥੋੜਾ।
ਖੁੱਲਾ ਹੀ ਲਿਆ ਵਾ।
ਕੜਾ ਇਹ ਕੜੇ ਨਾ ਬੰਨਣਾ ਤੇ ਮੂਰੇ ਇਹਦੇ ਨਾਲ ਮੂਰਲੀ ਚੂੜੀ ਨਾਲ।
ਕੜਾ ਪਿੱਛੇ ਤਾਂ ਨੀ ਚਲਿਆ ਗਿਆ ਤੇਰਾ?
ਮੂਹਰਲੀ ਚੂੜੀ ਨਾਲ ਬੰਨੇ ਜਾਣਗੇ ਕਲੀਰੇ।
ਖੋਲਦਾ ਸੀ ਕੜਾ।
ਚੂੜੇ ਦੀ ਮੂਹਰਲੀ।
ਨਹੀਂ, ਚੂੜੇ ਨਾਲ ਲੋਟ ਨਹੀਂ ਆਉਂਦੇ ਭਾਬੀ, ਕੜੇ ਨਾਲ ਠੀਕ ਲੱਗਦੇ।
ਨੀ ਕੜੇ ਲਿਆਂਦੇ ਨੇ ਇਹਨੇ।
ਇਹਨੂੰ ਮੈਂ ਜਦ ਕੜੇ ਕਿਹਾ ਸੀਗਾ, ਇਹ ਉਹ ਕਹਿੰਦੇ ਸੀਗੇ ਵੀ ਗੁਰਦੁਆਰਾ ਸਾਹਿਬ ਤੋਂ ਲੈ ਲਿਓ, ਵੀ ਕੜੇ ਉਹ ਨਹੀਂ ਹੋਣੇ ਹੈਗੇ।
ਕੜਾ ਲਿਆ ਨਹੀਂ? ਨਹੀਂ, ਪਤਲੇ ਪਤਲੇ ਲੈ ਹੁੰਦੇ
ਦੇਖੀ
ਹਾਂ ਹਾਂ, ਉਹੀ
ਆ।
ਦੇਖੀ ਦੇਖੀ।
ਉਹੀ ਉਹੀ ਉਹੀ।
ਹਾਂ, ਮੈਂ ਵੀ ਪਤਲੇ ਪਤਲੇ ਲਏ ਤਾਂ ਮੇਰੇ ਕ- ਖੜੇ ਸੀ। ਹੁਣ ਹੈ ਨਹੀਂ ਤੇਰੇ ਕੋਲ ਕੋਈ ਵੀ ਕੜਾ?
ਮੈਂ ਤਾਂ ਚੂੜੇ ਨਾਲੇ ਬੰਨ ਲਏ ਸੀ ਅੱਗੇ ਤਾਂ।
ਉਹ ਤਾਂ ਉਹ ਤਾਂ ਗੁਰਦੁਆਰਾ ਸਾਹਿਬ ਤੋਂ ਲੈ ਲੈਣਗੇ ਜੇ ਮਿਲ ਗਏ।
ਚੱਲ ਇੱਕ ਵਾਰੀ ਜਦੋਂ ਹੁਣ ਬੰਨਿਆ ਜਾਣਾ ਹੁਣ ਫੇਰ ਕਿੱਥੇ।
ਹੁਣ ਤਾਂ ਤਾਂ ਹੀ ਕਹਿੰਦੇ ਚੂੜੇ ਨਾਲੇ ਬਣਾ ਲਈ ਕੋਈ ਨਾ।
ਮੈਨੂੰ ਲੱਗਦਾ ਇਹ ਵੀ ਮੂਹਰੇ ਪਿੱਛੇ ਨੂੰ ਜਾਂਦਾ ਨਹੀਂ ਹੋਰ। ਹੁਣ ਇਹ ਦੋ ਚੂੜੀਆਂ ਘੱਟ ਕਰ ਲਓ ਨਹੀਂ।
ਆ ਮੂਰੇ ਕਰਦੇ ਸੀ ਉਹਨੇ ਮੂਰੇ ਦੋ ਉਹ ਕਰ ਲਾ।
ਹਾਂ ਪਹਿਲਾਂ ਆ ਮੂਹਰੇ ਦੋ ਚੂੜੀਆਂ ਵਧਾ ਦੋ।
ਇਹਦੇ ਨਾਲ ਮੂਹਰੇ
ਇਹਦੇ ਡੱਬੇ 'ਚ ਪਾ ਦੀ ਫਿਰ।
ਇਹ ਚ ਡੱਬੇ 'ਚ ਰੱਖ ਲਓ ਚੂੜੀਆਂ ਕੱਢ ਕੇ ਦੋ ਭਾਜੀ, ਲਾਲ ਲਾਲ ਚੂੜੀਆਂ।
ਹੈ। ਫੇਰ ਹੁਣ ਖੋਲੀ ਨਾ ਬਸ।
ਖੋਲੀ ਇਹ ਨਾ ਖੋਲੀ, ਹੁਣ ਇਹ ਪੈ ਗਿਆ,
ਇਹਨਾਂ ਚ ਐਂ ਚ ਘੱਟ ਕਰ ਲਓ।
ਇਹ 'ਚ ਘੱਟ ਕਰ ਲਾ ਥੋੜੀਆਂ ਇੱਕ ਦੋ।
ਇਹ ਨਾ ਖੋਲੀ।
ਇੰਨੀਆਂ ਵੀ ਨਾ ਕੱਟ ਦੇ।
ਬਸ।
ਚੱਲ।
ਤੇ ਡਿਜ਼ਾਈਨ ਜਿਹਾ ਨਾ।
ਉਧਰ ਭਾਬੀ ਕੋਲ ਵੀ ਹੈਗੀ ਇੱਕ ਚੂੜੀ ਲਾਲ।
ਆਇਆ ਨਾ ਮੂਹਰੇ ਨਹੀਂ ਆ ਜਾਣਾ ਨੇ ਹੱਥ ਕਹੀਂ ਕਿ ਫੇਰ ਇਕੱਠਾ ਹੋਊ ਇਹਦਾ।
ਤਾਂ ਹੀ ਕਹਿੰਦੀ ਆ ਕੜੇ ਨਾਲ ਕਲੀਰਾ ਖੜ ਜਾਂਦਾ ਹੁੰਦਾ, ਉਹਦੇ ਨਾਲ ਵੀ ਖੜਦਾ।
ਉਹ ਵੀ ਪਹਿਲਾਂ ਵੱਡਾ ਦਾ ਹੁੰਦੀ ਸੀਗੀ, ਫੇਰ ਅਸੀਂ ਉਹਨੂੰ ਕਿਹਾ ਵੀ ਥੋੜਾ ਸਾਈਜ਼ ਛੋਟਾ ਦਿਖਾਓ ਵੀ ਚੂੜਾ।
ਪਹਿਲਾਂ ਖਿਆਲ ਨਹੀਂ ਕੀਤਾ ਹੈਗਾ, ਫਿਰ ਪਹਿਲਾਂ ਹੀ ਪਿਛਲੇ ਚ ਵੀ ਦੋ ਕੱਢ ਲੈਣੀਆਂ ਸੀਗੀਆਂ।
ਹੁਣ ਪਹਿਲਾਂ ਪਿੱਛੇ ਤੋਂ ਕੱਢ ਲਿਓ।
ਚੱਲ।
ਹਾਂ।
ਹੁਣ ਪਹਿਲਾਂ ਪਿੱਛੇ ਤੋਂ ਕੱਢ ਲਿਓ।
ਨਹੀਂ, ਉਮੀ ਪਾ ਦਿਓ ਫਿਰ ਉਹ ਛੋਟਾ ਬੜਾ ਨਾ ਹੋ ਜਾਵੇ।
ਡਿਜ਼ਾਈਨ ਦਾ ਫਰਕ ਪੈ ਜਾਣਾ।
ਤਾਂ ਹੀ ਕਹਿੰਦੇ ਆ ਮੂਹਰੀਆਂ ਉਨੀਆਂ ਜਿੰਨੀਆਂ ਹੁਣ ਕੱਢੀਆਂ ਉਨੀਆਂ ਹੁਣ ਕੱਢ ਇਹ ਚੋਂ ਕੱਢ ਦਿਓ।
ਚਾਰ ਪੰਜ ਵੱਜ ਗਏ ਠੀਕ
ਨਹੀਂ, ਫਿਰ ਵੀ ਠੀਕ ਆ, ਐ ਤਾਂ ਨਹੀਂ ਹੱਥ ਤਾਂ ਨਹੀਂ ਘੁੱਟ ਹੁੰਦਾ ਹੁਣ, ਠੀਕ ਆ।
ਜ਼ਿਆਦਾ ਤਾਂ ਨਹੀਂ ਘੱਟ ਹੁੰਦਾ ਹੈਗਾ। ਬਸ ਕੋਈ ਨਾ, ਸੱਤਾਂ ਦੇ ਨਾਤੇ ਚਾਹੇ ਉਹ ਕਰਦੀ ਫਿਰ ਥੋੜਾ ਜਿਹਾ, ਠੀਕ ਹੈ ਜੇ ਟਾਈਟ ਜ਼ਿਆਦਾ
ਫਿਰ
ਆ ਉਹ ਤਾਂ ਫਿਰ ਕਹਿ ਕੇ ਵਧਵਾ ਲਵੇ ਜੇ
ਲੱਗਿਆ।
ਆ ਮੇਰਾ ਵੀ ਸੱਤਾਂ ਦਿਨਾਂ ਤੇ ਵਧਾਤਾ ਸੀਗਾ ਜਦੋਂ।
ਜ਼ਿਆਦਾ। ਮੇਰਾ ਪੰਜ ਦਿਨਾਂ ਬਾਅਦ ਵਧਾਤਾ ਸੀ।
ਮੇਰੇ ਹੱਥ ਛਿੱਲੇ ਗਏ ਸੀ, ਆਹ ਬੁਰਾ ਹਾਲ।
ਮੇਰੇ ਆਹ ਚੀਜ਼ ਐ ਇਕੱਠੀ ਹੋ ਗਈ ਸੀ ਨਾ, ਫਿਰ ਪੰਜ ਦਿਨਾਂ ਬਾਅਦ ਹੀ ਵਧਾਤਾ ਸੀ ਮੇਰੇ।
ਮੈਂ ਤਾਂ ਜ਼ਖਮ ਹੋ ਗਏ ਸੀ ਮੇਰੇ ਵੀ ਆਹ
ਐਵੇਂ
ਫਿਰ ਉਹੀ ਅਗਲਾ ਵੀ
ਚੂੜਾ ਅਲੱਗ ਅਲੱਗ।
ਥੋੜਾ ਥੋੜਾ ਥੋੜੀ ਥੋੜੀ ਚੂੜੀਆਂ ਫੇਰ ਘਟਾ ਕੇ ਫਿਰ ਪਾ
ਇਹਦੀ ਚੂੜੀਆਂ ਤਾਂ ਪਾਈਆਂ ਹੋਈਆਂ ਨੇ ਨਾ ਕਿੱਟ 'ਚ।
ਜਿੱਧਰੋਂ ਕੱਢਣਗੇ ਉਧਰੋਂ ਹੀ ਕੱਢਣਾ।
ਚੂੜੀਆਂ ਮੈਨੂੰ ਲੱਗਦਾ ਪਾਈਆਂ ਸੀ ਵਿੱਚ।
ਇਧਰੋਂ ਕੱਢਦੇ ਮਾੜੇ ਉੱਪਰ ਦਾ।
ਕਿੱਟ 'ਚ ਚੂੜੀਆਂ ਨਹੀਂ ਲਈਆਂ ਹੈ।
ਧਾਗਾ ਹੀ ਇੱਕ ਵੱਢਿਆ ਇਹਨੇ।
ਆ ਮਾਮੀ ਕੱਟ ਦੇ ਦੂਜਾ।
ਪਹਿਲਾਂ ਵੀ ਇੱਕ ਹੀ ਵੱਢਿਆ ਸੀਗਾ, ਉਹ ਖਿੱਚ ਕੇ ਆਪਣੇ ਦੇਖਣ ਉੱਪਰ ਗਿਆ ਉਹ ਖਿੱਚਣ ਨੂੰ।
ਮੈਨੂੰ ਆਏ ਨੂੰ ਥੋੜਾ ਨਾ ਥੋੜਾ।
ਚੱਲ।
ਤੈ ਕੱਢੀਆਂ ਨੇ, ਫਿਰ ਉਸ ਹਿਸਾਬ ਨਾਲ ਕੱਢ ਦਿਓ।
ਹਾਂ, ਫਿਰ ਆਪੇ
ਮੂਹਰੇ ਹੀ ਕੱਢੀਆਂ ਨੇ।
ਮੂਰਲੀਆਂ ਚੋਂ
ਚਾਰ ਕੱਢ ਲਈਆਂ
ਮੂਹਰਲੇ
ਕੱਢ ਦਿਓ।
ਚਾਰ।
'ਚ ਕੱਢ ਦੇ ਭਾਬੀ।
ਮੇਰੀ ਗੱਲ ਸੁਣ, ਦੋ ਚ ਕੱਢ ਦੇਣੀ, ਦੋ ਚ ਕੱਢ।
ਦੋ ਦੋ ਕੁ ਘਟਾ ਦੇ।
ਆ ਦੋ ਪਹਿਲਾਂ ਇਹ ਮਗਰਲੇ ਚੋਂ ਕੱਢ ਤੇ ਦੋ ਮੂਰਲੇ ਚੋਂ ਕੱਢ ਦਿਓ ਬਸ। ਇਹ 'ਚ ਡੱਬੇ 'ਚ ਰੱਖ ਦੋ, ਇਹਦੇ 'ਚ।
ਇੱਕ ਨਾ ਡੱਬਾ ਇਹਦੀ ਉਹ 'ਚ ਰੱਖ ਦੋ।
ਟੈਚੀ 'ਚ, ਉਹਦੇ 'ਚ ਰੱਖ।
ਟੇਚੀ 'ਚ ਨਹੀਂ ਰੱਖ ਹੋਣਾ ਇਹਦਾ ਕੋਈ ਬੈਗ ਉੱਥੇ ਲੈ ਕੇ ਜਾਣੇ ਵਾਲਾ ਹੈਗਾ।
ਬਾਅਦ ਚੋਂ ਲੈ ਜੂਗੀ ਡੱਬਾ, ਇੱਥੇ ਹੀ ਅਲਮਾਰੀ 'ਚ ਰੱਖ ਦੋ ਯਾਰ।
ਡੱਬਾ ਬਾਅਦ ਚ ਲੈ।
ਹਾਂ, ਤਾਂ ਹੀ ਨੇ ਵੀ ਉਹ 'ਚ ਰੱਖ ਦੂ ਜੀ, ਤਾਂ ਉਹ ਆ ਬਸ ਜਿੱਥੇ
ਹਾਂ ਤੇ ਇਹ ਇੱਕ ਨੂੰ ਦਾ ਮਗਰਲੀ ਸਾਈਡ ਪਤਾ ਨੀ ਦੇਖੀ ਨਹੀਂ ਕਿ ਮਗਰ ਕਿਹੜਾ ਉਹਨੇ।
ਆ ਮਗਰ ਵੱਡੀ ਹੋਈ ਪਾਈ ਆ ਗੁਰੂ।
ਆਹ ਹੁਣ ਲਾਈ।
ਮਗਰ ਤਾਂ ਵੱਡੀ ਹੋਣੀ ਗਾ ਗਾ ਉਹ ਜਿਹੜਾ ਭਾਬੀ ਉਹਨਾਂ ਸੂਟ ਪਿਆ ਉਹ ਕਿੱਥੇ ਆ?
ਆਹ ਆ ਮੈਂ ਦੇਖਣਾ ਮਗਰ।
ਹੈ ਅਲਮਾਰੀ 'ਚ?
ਨਾ, ਬੈੱਡ।
ਬੈੱਡ 'ਚ ਰੱਖਦਾ, ਫਿਰ ਆਹ ਢੂੰ 'ਚ ਰੱਖ ਦਿੰਦੇ ਆ। ਮੈਂ ਕਹਿੰਦੀ ਸੀ ਜਦੋਂ ਉਹਦੇ ਇਕੱਠੇ ਰੱਖ ਦਿੰਦੇ।
ਉਹ ਚੱਲ
ਇਹ ਢੂੰ 'ਚ ਰੱਖ ਦੇਣੀ ਆ ਫਿਰ ਡੱਬਾ।
ਇਹ ਚ ਵੀ ਘਟਾ ਦੇ।
ਘਟਾ ਦੇ।
ਹੁਣ ਇਹਨੂੰ ਇਹ ਹਟਾ ਲਈ, ਉਹਨਾਂ ਨਾਲ ਲਈ ਜਾਈ ਚੂੜਾ।
ਹਾਂ, ਬਸ ਇਹ ਚ ਚੂੜੀਆਂ ਘਟਾ ਕੇ ਇਹਨੂੰ ਦੁਬਾਰਾ ਪਾ ਲਈ, ਕੁਛ ਨਹੀਂ ਵਿਗੜਦਾ ਹੈਗਾ ਇਹਦਾ।
ਹਾਂ, ਇਹਨਾਂ ਨੂੰ ਮੈਂ ਪਾਈ ਚੱਲੀ,
ਨਹੀਂ, ਉਹ ਤਾਂ ਟੈਟ ਸੀ।
ਆਪਣਾ ਇਹੀ ਪਾਈ ਜਾ ਇਹੀ ਪਾ।
ਠੀਕ ਆ ਹਨਾ?
ਹਾਂ, ਠੀਕ ਆ, ਪੈ ਗਈ ਧਿਆਨ ਬੰਦੇ।
ਚਲੋ ਅੱਗੇ ਔਖਾ ਟਾਈਮ ਲੰਘ ਜਾਣਾ, ਸੱਤੇ ਦਿਨ ਲੰਘ ਜਾਣੇ ਆ ਕੋਈ।
ਚੱਲ।
ਫੋਟੋ ਖਿਚਾ ਲਓ।
ਓਏ, ਉਹ ਬਾਂਹ ਥੋੜੀ ਜਿਹੀ ਖੁੱਲੀ ਰੱਖੀ ਆ ਸੂਟ ਦੀ, ਜਿਹੜਾ ਹੁਣ ਸਮਾਇਆ ਵਾ ਉਹ ਚੂੜਾ ਪਾਉਣ ਨੂੰ ਫਿਰ ਨਹੀਂ
ਹਾਲੇ ਕਿਹੜਾ ਹੈ?
ਉਹ 'ਚ ਟੱਚ ਬਟਨ ਜੇ ਲਵਾ ਲੈਣੇ ਸੀਗੇ, ਬਾਅਦ ਚੋਂ ਟੱਚ ਬਟਨ ਲੱਗ ਜਾਣਾ ਸੀਗਾ।
ਲੱਗ।
ਉਹ ਔਖਾ ਹੋ ਜਾਣਾ, ਤਾਂ ਹੀ ਮੈਂ ਕਹਿੰਦੀ ਸੀ।
ਚੱਲ ਕੋਈ ਨੀ, ਬਸ ਉੱਠ ਵੜ।
ਫੋਟੋ ਖਿਚਾ ਲਓ। ਹੱਥ ਲੱਗ।
ਹਾਂਜੀ, ਜਿਵੇਂ ਤੁਸੀਂ ਵੀਡੀਓ ਦੇਖ ਹੀ ਰਹੇ ਹੋ, ਅਤੇ ਇੱਥੇ ਜੀ ਆਪਣੇ ਚਲੇ ਗਏ ਸੀਗੇ ਆਨੰਦ ਕਾਰਜ ਕਰਵਾਉਣ ਵਾਸਤੇ। ਅਤੇ ਇੱਥੇ ਆਪਣਾ ਜਿਹੜਾ ਸਾਰਿਆਂ ਨੇ ਮੱਥਾ ਟੇਕ ਲਿਆ ਸੀ, ਆਪਾਂ ਨਹੀਂ ਸੀ ਗਏ ਹੈਗੇ। ਆਪਾਂ ਉੱਥੇ ਹੋਟਲ 'ਤੇ ਸੀਗੇ, ਤਾਂ ਮੀਂਹ ਬਹੁਤ ਪੈ ਰਿਹਾ ਸੀ, ਇਸ ਕਰਕੇ ਬੱਚਿਆਂ ਨੂੰ ਔਖਾ ਸੀਗਾ, ਆਪਾਂ ਤਾਂ ਨਹੀਂ ਗਏ ਹੈਗੇ। ਅਤੇ ਇੱਥੇ ਜੀ ਦੇਖੋ ਸਾਰੇ ਜਾਣੇ ਲੱਗੇ ਹਨ ਮੱਥਾ ਟੇਕਣ, ਅਤੇ ਮੱਥਾ ਟੇਕ ਕੇ ਬੈਠ ਜਾਣਾ ਅਤੇ ਉਸ ਤੋਂ ਬਾਅਦ ਵਿੱਚ ਜਿਹੜੇ ਵੀ ਆਪਣੇ ਆਨੰਦ ਕਾਰਜਾਂ ਦੀ ਜੋ ਵੀ ਰਸਮ ਹੁੰਦੀ ਆ, ਉਹ ਸ਼ੁਰੂ ਹੋਊਗੀ।
ਹਾਂਜੀ ਜੀ, ਇੱਥੇ ਅਰਦਾਸ ਹੋਣ ਲੱਗੀ ਸੀ। ਪੱਲਾ ਫੜਾਉਣ ਤੋਂ ਪਹਿਲਾਂ ਜਿਹੜੀ ਅਰਦਾਸ ਨਹੀਂ ਹੁੰਦੀ ਆ ਉਹ ਆ, ਅਤੇ ਆਪਾਂ ਨੇ ਬਸ ਇਹੀ ਕਲਿੱਪ ਲਈ ਆ। ਅਤੇ ਆਨੰਦ ਕਾਰਜਾਂ ਜਿਹੜੀ ਆਪਣੇ ਕੋਲ ਕਲਿੱਪ ਹੈ ਨਹੀਂ ਸੀਗੀ, ਆਪਾਂ ਗਏ ਨਹੀਂ ਸੀ, ਇਹ ਵੀ ਆਪਾਂ ਲਈ ਸੀਗੀ ਕਲਿੱਪਾਂ। ਅਤੇ ਜਿਹੜੀ ਜਿਹੜੀ ਆਪਣੇ ਕੋਲ ਪਹੁੰਚੀ ਆਪਾਂ ਨੇ ਐਡ ਕਰਕੇ ਜਿਹੜੀ ਤੁਹਾਡੀ ਵੀਡੀਓ ਬਣਾ ਕੇ ਆਪਾਂ ਨੇ ਦਿਖਾਤੀ। ਇੱਥੇ ਅਜੇ ਆਨੰਦ ਕਾਰਜ ਜਿਹੜੇ ਸੀਗੇ ਸੰਪੂਰਨ ਹੋ ਚੁੱਕੇ ਸੀ ਅਤੇ ਆਨੰਦ ਕਾਰਜ ਹੋ ਚੁੱਕੇ ਸੀ, ਵਿਆਹ ਹੋ ਚੁੱਕਿਆ ਸੀ। ਅਤੇ ਇਸ ਤੋਂ ਬਾਅਦ ਇਹਨਾਂ ਨੇ ਹੋਟਲ ਦੇ ਵਿੱਚ ਚਲੇ ਜਾਣਾ। ਅਤੇ ਆਪਾਂ ਇੱਥੇ ਗਾਂ ਦੇਖੋ ਜੀ, ਇੱਥੇ ਵੀ ਰਿਬਨ ਕਟਾਇਆ ਸੀ, ਆਪਾਂ ਵੀਡੀਓ ਨਹੀਂ ਬਣਾਈ ਅਤੇ ਫੋਟੋ ਹੀ ਲਾਤੀ। ਅਤੇ ਜੀ ਇੱਥੇ ਰਿਬਨ ਕਟਾਉਣ ਤੋਂ ਬਾਅਦ ਵਿੱਚ ਜਿਹੜਾ ਸੀਗਾ ਬਾਰਨੇ ਦੀ ਰਸਮ ਸ਼ੁਰੂ ਹੋ ਚੁੱਕੀ ਸੀ ਅਤੇ ਕੁੜੀ ਮੁੰਡੇ ਨੂੰ ਆਪਾਂ ਨੇ ਪਹਿਲਾਂ ਬਿਠਾਤਾ ਸੀਗਾ। ਅਤੇ ਉਸ ਤੋਂ ਬਾਅਦ ਵਿੱਚ ਜਿਹੜੀ ਇਹ ਰਸਮ ਆ ਪਹਿਲਾਂ ਮੁੰਡੇ ਵਾਲਿਆਂ ਵੱਲੋਂ ਸ਼ੁਰੂ ਕੀਤੀ ਜਾਂਦੀ ਆ। ਅਤੇ ਜੀ ਮੁੰਡੇ ਦੀ ਭੈਣ ਆ ਅਤੇ ਉਹਨੇ ਪਹਿਲਾਂ ਸ਼ਗਨ ਜਿਹੜੇ ਸੀਗੇ ਸਾਰੇ ਕੀਤੇ ਸੀ। ਅਤੇ ਇਹਨਾਂ ਦੇ ਸ਼ਗਨ ਕਰਨ ਤੋਂ ਬਾਅਦ ਵਿੱਚ ਆਪਣੇ ਕੋਲ ਨਹੀਂ, ਮਤਲਬ ਕਿ ਕੁੜੀ ਵਾਲਿਆਂ ਵੱਲੋਂ ਜਿਹੜੇ ਸ਼ਗਨ ਸ਼ੁਰੂ ਕਰਤੇ ਸੀਗੇ। ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਜੀ, ਜੋ ਵੀ ਹੁੰਦਾ ਆਪਣਾ ਵਿਹਾਰ ਸਾਰਾ ਆਪਾਂ ਨੇ ਮਤਲਬ ਕਿ ਕੀਤਾ ਸੀ। ਸਿੰਪਲ ਸੀ ਵਿਆਹ, ਕੁਛ ਜ਼ਿਆਦਾ ਨਹੀਂ ਸੀ ਕੀਤਾ ਹੈਗਾ ਆਪਾਂ ਨੇ, ਅਤੇ ਬਸ ਸਿੰਪਲ ਜਿਹਾ ਹੀ ਰੱਖਿਆ ਸੀ ਸਾਰਾ ਪ੍ਰੋਗਰਾਮ। ਅਤੇ ਇੱਥੇ ਜੀ ਆਪਣੇ ਮਾਮਾ ਜੀ ਅਤੇ ਮਾਮੀ ਜੀ ਜਿਹੜੇ ਛੋਟੇ ਉਹ ਆ ਗਏ ਤੋਂ, ਅਤੇ ਇਹਨਾਂ ਨੇ ਜਿਹੜੇ ਇੰਨੇ ਵੀ ਸ਼ਗਨ ਵਿਹਾਰ ਸੀਗੇ ਸਾਰੇ ਇਹਨਾਂ ਨੇ ਕੀਤੇ ਸੀਗੇ ਆਪਣੇ ਵੱਲੋਂ। ਅਤੇ ਜੋ ਵੀ ਆਪਣਾ ਹੁੰਦਾ ਸਾਰਾ ਇਹਨਾਂ ਨੇ ਕੀਤਾ ਸੀਗਾ। ਅਤੇ ਇਹਨਾਂ ਨੇ ਹੁਣ ਫੋਟੋ ਮਤਲਬ ਕਿ ਕਰਵਾਉਣਗੇ ਅਤੇ ਇਹਨਾਂ ਦੋਨਾਂ ਨੇ ਜਿਹੜਾ ਸੀ ਉਹ ਕੀਤਾ ਸੀਗਾ। ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀਗਾ ਇਸ ਦਿਨ, ਵਿਆਹ ਵਾਲੇ ਦਿਨ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਮਤਲਬ ਜਦ ਤੱਕ ਵਿਦਾ ਨਹੀਂ ਸੀ ਹੋਈ ਕੁੜੀ ਉਦੋਂ ਤੱਕ ਮੀਂਹ ਪਈ ਗਿਆ। ਹੱਦਾਂ ਤੋੜਤੀਆਂ ਸੀ ਮੀਂਹ ਨੇ ਤਾਂ ਜੀ, ਉਸ ਦਿਨ ਬਹੁਤ ਜ਼ਿਆਦਾ ਮੀਂਹ ਪਿਆ ਸੀਗਾ। ਇੰਨਾ ਸ਼ੁਕਰ ਆ ਸਾਰਾ ਕੁਝ ਅੰਦਰ ਹੀ ਸੀਗਾ ਪ੍ਰੋਗਰਾਮ, ਬਾਹਰ ਨਹੀਂ ਬਾਹਰ ਨਹੀਂ ਸੀ ਹੈਗਾ, ਸਾਰਾ ਅੰਦਰ ਹੀ ਸੀ, ਇਸ ਲਈ ਕੋਈ ਵੀ ਪ੍ਰੋਬਲਮ ਨਹੀਂ ਆਈ ਹੈਗੀ। ਸਾਰਾ ਕੁਝ ਜੋ ਵੀ ਸੀਗਾ ਵਧੀਆ ਹੋ ਗਿਆ ਸੀ ਸਾਰਾ ਆਪਣਾ। ਇੱਥੇ ਜੀ ਮਾਮਾ ਜੀ ਦਾ ਬੇਟਾ ਅਤੇ ਇਹਦੀ ਬੇਟੀ ਮਾਮਾ ਜੀ ਦੀ ਵਿਆਹੀ ਹੋਈ, ਉਹ ਗਈ ਹੋਈ ਹੈ ਬਾਹਰ। ਤੁਹਾਨੂੰ ਪਿਛਲੇ ਵਲੋਗ 'ਚ ਆਪਾਂ ਨੇ ਦੱਸਿਆ ਸੀਗਾ। ਅਤੇ ਇਹਨੇ ਵਿਆਹ ਵਾਲੇ ਦਿਨ ਵੀ ਮੈਂ ਸਾਰਾ ਵਿਆਹ ਨੇ ਔਨਲਾਈਨ ਮਤਲਬ WhatsApp 'ਤੇ ਹੀ ਅਟੈਂਡ ਕੀਤਾ ਵਾ ਆਪਦਾ ਵੀਡੀਓ ਕਾਲ 'ਤੇ। ਸਾਰਾ ਦਿਨ ਉੱਦਣ ਵੀਡੀਓ ਕਾਲ ਲਾ ਕੇ ਰੱਖੀ ਇਹਨੇ ਵਿਆਹ ਵਾਲੇ ਦਿਨ ਵੀ। ਅਤੇ ਇੱਥੇ ਕਹਾਂ ਜੀ ਕੁੜੀ ਦਾ ਭਰਾ ਆ ਗਿਆ ਅਤੇ ਆਪਣੀ ਫੈਮਿਲੀ ਆ ਗਈ ਅਤੇ ਗਾਹਾਂ ਜੀ ਅਸੀਂ ਨਣਦਾਂ ਭਰਜਾਈਆਂ ਆ ਗਈਆਂ। ਅਤੇ ਆਪਣੇ ਕੋਲ ਇੱਥੋਂ ਕਲਿੱਪ ਨਹੀਂ ਲੈ ਹੋਈ ਸੀਗੀ, ਇਸ ਲਈ ਆਪਾਂ ਨੇ ਫੋਟੋਆਂ ਲਾਤੀਆਂ ਸੀਗੀਆਂ ਆਪਣੀਆਂ, ਤਾਂ ਕਰਕੇ। ਅਤੇ ਇੱਥੇ ਜੀ ਆਪਾਂ ਨੇ ਮਾੜਾ ਮੋਟਾ ਡਾਂਸ ਵਗੈਰਾ ਕੀਤਾ, ਕਿਉਂਕਿ ਅਮਨਾ ਦੀਦੀ ਮੇਲ ਵਾਲੇ ਦਿਨ, ਮਤਲਬ ਕਿ ਬਟਣੇ ਵਾਲੇ ਦਿਨ ਹੈ ਨਹੀਂ ਸੀਗੇ। ਇਹ ਕਹਿੰਦੇ ਵੀ ਮੈਂ ਨੱਚੀ ਨਹੀਂ ਹੈਗੀ, ਤਾਂ ਕਰਕੇ। ਅਤੇ ਅੱਜ ਕੱਲ੍ਹ ਤਾਂ ਜੀ ਕੋਈ ਫਰਕ ਨਹੀਂ ਹੈ, ਕੋਈ ਕੁੜੀਆਂ ਵਾਲਾ ਹੋਵੇ, ਕੋਈ ਮੁੰਡੇ ਵਾਲਾ, ਸਾਰੇ ਇੰਜੋਏ ਕਰਦੇ ਨੇ ਪੂਰਾ। ਅਤੇ ਜੀ ਇੱਥੇ ਆਪਣੇ ਮੰਮੀ ਅਤੇ ਬੜੀ ਮਾਮੀ ਜੀ ਅਤੇ ਗਾਹਾਂ ਆਪਣੇ ਇਸ ਤੋਂ ਬਾਅਦ ਜਿਹੜੀ ਵਿਦਾ ਦੀ ਰਸਮ ਸੀਗੀ ਉਹ ਸ਼ੁਰੂ ਹੋ ਚੁੱਕੀ ਸੀ, ਕਿਉਂਕਿ ਮੀਂਹ ਥੋੜ੍ਹਾ ਜਿਹਾ ਘੱਟ ਗਿਆ ਸੀ, ਇਸ ਲਈ ਜਿਹੜੀ ਆਪਾਂ ਨੇ ਵਿਦਾਈ ਦੀ ਰਸਮ ਟਾਈਮ ਨਾਲ ਕਰਤੀ ਸੀਗੀ। ਅਤੇ ਤੁਸੀਂ ਦੇਖ ਸਕਦੇ ਹੋ, ਜੇਕਰ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗੇ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਜੀ ਅੱਗੇ ਮਿਲਾਂਗੇ ਤੁਹਾਨੂੰ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।